ਭਾਜੀ, ਮੈਂ ਹਾਰਨ ਮਾਰਿਆ ਵਾ ਤੇ ਮੁੰਡੇ ਨੇ ਮੈਨੂੰ ਕਹਿੰਦਾ ਗਾਲ ਕੱਢ ਕੇ, ਮੈਨੂੰ ਉਹਨੇ ਗਾਲ ਕੱਢੀ ਆ ਵੀ ਗੱਡੀ ਸਾਈਡ ਤੇ ਲਾ। ਮੈਂ ਗੱਡੀ ਸਾਈਡ ਤੇ ਲਾਤੀ, ਦੋ ਜਾਣੇ ਅਗਲੇ ਦਾ ਹੋ ਗਏ ਆ ਤੇ ਦੂਜੇ ਜਾਣੇ ਨੇ, ਅਜੇ ਮੈਂ ਗੱਡੀ ਦੇ ਵਿੱਚ ਬਾਹਰ ਸ਼ੀਸ਼ਾ ਹੀ ਡਾਊਨ ਕੀਤਾ, ਉਹਨੇ ਸਿਰ ਦੇ ਵਿੱਚ ਬੋਤਲ ਮਾਰਤੀ।
ਚਾਰ ਮੁੰਡੇ ਸੀ ਤੇ ਉਨੀ ਚਿਰ ਨੂੰ ਭਰਾ ਵੀ ਗੱਡੀ ਚੋਂ ਬਾਹਰ ਨਿਕਲਿਆ ਤੇ ਉਹਨਾਂ ਨੇ ਗੱਡੀ ਦੇ ਸ਼ੀਸ਼ੇ ਭੰਨ ਕੇ ਪੈਸੇ ਹੈਗੇ ਗੱਡੀ ਦੇ ਵਿੱਚ 20,000 ਰੁਪਈਆ, ਉਹ ਲੈ ਗਏ। ਇਹਦੇ ਗਲ ਪੈ ਗਏ, ਇਹਦੇ ਗਲ 'ਚ ਚੈਨੀ ਸੀ, ਉਹ ਲਾਹ ਲਈ ਉਹਨਾਂ ਨੇ। ਉਹਦੇ ਬਾਅਦ ਇੱਕ ਮੁੰਡਾ ਭੱਜਾ ਤੇ ਇੱਕ ਮੁੰਡੇ ਨੂੰ ਫੜ ਲਿਆ ਡਰਾਈਵਰ ਨੇ ਮੇਰੇ, ਤੇ ਬਾਕੀ ਤਿੰਨ ਮੁੰਡੇ ਫਰਾਰ ਹੋ ਗਏ।
ਭਾਜੀ, ਮੇਰੇ ਗਲ 'ਚ ਇੱਕ ਚੈਨ ਸੀ, 20,000 ਰੁਪਈਆ ਮੇਰੇ ਕੋਲ ਕੈਸ਼ ਸੀ, ਮਾਲਕਾਂ ਦਾ ਸੀ। ਵਿੱਚ ਮਾਲਕ ਦੀ ਨਾਲ ਇਹਨਾਂ ਦੀ ਇੱਕ ਫੈਮਿਲੀ ਬੈਠੀ ਆ। ਸਿਰਫ ਮੇਰੀ ਇੰਨੀ ਗਲਤੀ ਕਿ ਮੈਂ ਹਾਰਨ ਮਾਰਿਆ। ਹਰਦਿਆਲ ਸਿੰਘ।
ਕੀ ਗੱਲਬਾਤ ਕੀ ਹੋਈ?
ਭਾਜੀ, ਮੈਂ ਹਾਰਨ ਮਾਰਿਆ ਵਾ ਤੇ ਮੁੰਡੇ ਨੇ ਮੈਨੂੰ ਕਹਿੰਦਾ ਗਾਲ ਕੱਢ ਕੇ, ਮੈਨੂੰ ਉਹਨੇ ਗਾਲ ਕੱਢੀ ਆ ਵੀ ਗੱਡੀ ਸਾਈਡ ਤੇ ਲਾ। ਮੈਂ ਗੱਡੀ ਸਾਈਡ ਤੇ ਲਾਤੀ, ਦੋ ਜਾਣੇ ਅਗਲੇ ਦਾ ਹੋ ਗਏ ਆ ਤੇ ਦੂਜੇ ਜਾਣੇ ਨੇ, ਅਜੇ ਮੈਂ ਗੱਡੀ ਦੇ ਵਿੱਚ ਬਾਹਰ ਸ਼ੀਸ਼ਾ ਹੀ ਡਾਊਨ ਕੀਤਾ, ਉਹਨੇ ਸਿਰ ਦੇ ਵਿੱਚ ਬੋਤਲ ਮਾਰਤੀ।
ਪਲੀਜ਼ ਸਰ।
ਉਹ ਭਾਜੀ, ਚਾਰ ਪੰਜ ਜਾਣੇ ਸੀ।
ਪਲੀਜ਼ ਰਿਕੁਐਸਟ
ਲੱਗਦਾ ਸੀ ਵੀ ਕਿ ਜਾਂ ਲੁੱਟ ਖੋਹ ਦੀ ਨੀਅਤ ਜਾਂ ਵੈਸੇ ਹੀ ਕੋਈ?
ਭਾਜੀ, ਮੇਰੇ ਗਲ 'ਚ ਇੱਕ ਚੈਨ ਸੀ, 20,000 ਰੁਪਈਆ ਮੇਰੇ ਕੋਲ ਕੈਸ਼ ਸੀ, ਮਾਲਕਾਂ ਦਾ ਸੀ। ਵਿੱਚ ਮਾਲਕ ਦੀ ਨਾਲ ਇਹਨਾਂ ਦੀ ਇੱਕ ਫੈਮਿਲੀ ਬੈਠੀ ਆ। ਸਿਰਫ ਮੇਰੀ ਇੰਨੀ ਗਲਤੀ ਕਿ ਮੈਂ ਹਾਰਨ ਮਾਰਿਆ। ਜੇ ਮੈਂ ਨਾ ਹਾਰਨ ਮਾਰਦਾ ਤੇ ਨਾ ਮੇਰੇ ਸੱਟ ਲੱਗਦੀ, ਨਾ ਪੈਸੇ ਖੋਹੇ ਜਾਂਦੇ ਤੇ ਨਾ ਚੈਨ ਖੋਹੀ ਜਾਂਦੀ।
ਮੌਕੇ ਤੇ ਕਿਸੇ ਨੂੰ ਫੜਿਆ?
ਭਾਜੀ, ਮੌਕੇ ਤੇ ਇੱਕ ਮੁੰਡਾ ਫੜਿਆ ਵਾ, ਉਹ ਅੰਦਰ ਹੈ।
ਭਾਜੀ, ਮੇਰਾ ਨਾਮ ਸੁਸ਼ੀਲ ਹੈ, ਮੈਂ ਗੱਡੀ ਦਾ ਓਨਰ ਹੈਗਾ ਵਾਂ, ਠੀਕ ਹੈ। ਇਹ ਮੇਰਾ ਡਰਾਈਵਰ ਹੀ ਮੇਰੇ ਭਰਾ ਨੂੰ ਉੱਧਰੋਂ ਲੈ ਕੇ ਲੁਧਿਆਣੇ ਜਾ ਰਿਹਾ ਸੀ। ਹਜੇ ਗੱਡੀ ਇਹਨੇ ਮੋੜੀ ਆ ਤੇ ਅੱਗੇ ਇਹਨੇ ਹਾਰਨ ਮਾਰਿਆ ਤੇ ਮੁੰਡਿਆਂ ਨੇ ਪਿੱਛੇ ਨਹੀਂ ਹਟੇ, ਬਾਹਰ ਨਿਕਲੇ ਤੇ ਸਿਰ ਤੇ ਬੋਤਲ ਮਾਰੀ ਤੇ ਇਹਦਾ ਸਿਰ ਪਾੜਤਾ। ਚਾਰ ਮੁੰਡੇ ਸੀ ਤੇ ਉਨੀ ਚਿਰ ਨੂੰ ਭਰਾ ਵੀ ਗੱਡੀ ਚੋਂ ਬਾਹਰ ਨਿਕਲਿਆ ਤੇ ਉਹਨਾਂ ਨੇ ਗੱਡੀ ਦੇ ਸ਼ੀਸ਼ੇ ਭੰਨ ਕੇ ਪੈਸੇ ਹੈਗੇ ਗੱਡੀ ਦੇ ਵਿੱਚ 20,000 ਰੁਪਈਆ, ਉਹ ਲੈ ਗਏ। ਇਹਦੇ ਗਲ ਪੈ ਗਏ, ਇਹਦੇ ਗਲ 'ਚ ਚੈਨੀ ਸੀ, ਉਹ ਲਾਹ ਲਈ ਉਹਨਾਂ ਨੇ। ਉਹਦੇ ਬਾਅਦ ਇੱਕ ਮੁੰਡਾ ਭੱਜਾ ਤੇ ਇੱਕ ਮੁੰਡੇ ਨੂੰ ਫੜ ਲਿਆ ਡਰਾਈਵਰ ਨੇ ਮੇਰੇ, ਤੇ ਬਾਕੀ ਤਿੰਨ ਮੁੰਡੇ ਫਰਾਰ ਹੋ ਗਏ। ਹੁਣ ਇੱਕ ਮੁੰਡਾ ਅੰਦਰ ਆ ਤੇ 1 ਘੰਟੇ ਤੋਂ ਹੋ ਗਿਆ ਜੇ। ਡਰਾਈਵਰ ਤੋਂ ਪੁੱਛੀ ਜਾਣ ਡੇ, ਨਾ ਉਹਦਾ ਇਲਾਜ ਕਰਾਉਣ ਵਾਸਤੇ ਉਹਨੂੰ ਡਾਕਟਰ, ਪਤਾ ਨਹੀਂ ਜੀ, ਕੋਈ ਪਤਾ ਨਹੀਂ, ਅਣਜਾਣ ਮੁੰਡੇ। ਇੱਕ ਬੰਦਾ ਫੜਿਆ ਗਿਆ ਜੇ।
ਜਿਹੜੇ ਬੋਲਣ ਦੇ
ਮਾਨ ਸਿੰਘ ਗੇਟ ਦੇ ਚੌਂਕ ਦੀ ਘਟਨਾ ਵਾ।
ਕਿੰਨੇ ਦਾ ਟਾਈਮ ਸੀ?
ਇਹ 6 ਨਹੀਂ, 5 ਕੁ ਵਜੇ ਦਾ, 5 ਵਜੇ ਦਾ ਟਾਈਮ ਸੀ, 5 ਕੁ ਵਜੇ ਦਾ।
ਗੱਲਬਾਤ ਸ਼ੁਰੂ ਹੋਈ ਸੀ?
ਕੋਈ ਗੱਲ ਨਹੀਂ, ਕੋਈ ਪਛਾਣ ਪਛਾਣ ਨਹੀਂ, ਕੋਈ ਕੁਛ ਨਹੀਂ। ਹਾਰਨ ਮਾਰਿਆ, ਉਹ ਔਖੇ ਜਿਹੇ ਹੋਏ, ਬਾਹਰ ਨਿਕਲਿਆ ਤੇ ਇਹਦੇ ਸਿਰ ਤੇ ਬੋਤਲ ਮਾਰੀ ਦਾਰੂ ਦੀ।
ਮੌਕੇ ਤੇ ਫਿਰ ਪੁਲਿਸ ਨੂੰ ਸੂਚਿਤ ਕੀਤਾ?
ਤੇ ਮੌਕੇ ਤੇ ਪੁਲਿਸ ਕੋਤਵਾਲੀ 1 ਘੰਟਾ ਉਹਨੂੰ ਬਹਾਇਆ ਥਾਣੇ 'ਚ ਪਹਿਲਾਂ, ਫਿਰ ਉਹਦੇ ਬਾਅਦ ਇੱਥੇ ਆ ਗਏ, ਅੱਧਾ ਪੌਣਾ ਘੰਟੇ ਤੋਂ ਇੱਥੇ ਇਲਾਕੇ ਦੇ ਚੱਕਰ ਦੇ ਵਿੱਚ 1-2 ਘੰਟੇ ਤੋਂ ਹਰਾਸਮੈਂਟ ਕਰ ਰਹੇ। ਉਹ ਚਾਰ ਜਣੇ ਹੈਗੇ ਸੀ।
ਕਿਸੇ ਨੂੰ ਫੜਿਆ ਵੀ ਹੈ?
ਇੱਕ ਬੰਦੇ ਨੂੰ ਫੜਿਆ ਗਿਆ।
ਉਹ ਅੰਦਰ ਥਾਣੇ ਬੈਠਾ ਵਾ।
ਹਾਂਜੀ, ਕੱਲ ਇੱਕ ਮਹਾਂ ਸਿੰਘ ਦਾ ਗੇਟ ਦਾ ਮਾਮਲਾ ਆਇਆ ਜੀ ਕਿ ਗੱਡੀ ਦੀ ਭੰਨ ਤੋੜ ਹੋਈ ਹੈ, ਕੀ ਕਹਿਣਾ ਚਾਹੋਗੇ ਜੀ?
ਇਹ ਚਾਰ ਜਣੇ ਆਏ ਆ, ਇਹਨਾਂ ਨੇ ਗੱਡੀ ਦੀ ਭੰਨ ਤੋੜ ਕਰਕੇ ਤੇ ਇਹ ਮਤਲਬ ਮੌਕੇ ਤੋਂ ਭੱਜ ਗਏ ਆ। ਇੱਕ ਜਣੇ ਨੂੰ ਕਾਬੂ ਕਰ ਲਿਆ ਵਾ ਤੇ ਬਾਕੀਆਂ ਦੀ ਤਫਤੀਸ਼ ਜਿਹੜੀ ਆ ਚੱਲ ਰਹੀ ਆ।
ਕੁਝ ਕਾਰਨਾਂ ਦਾ ਪਤਾ ਲੱਗਾ ਕਿਉਂ ਗੱਡੀ ਭੰਨ ਤੋੜ ਕੀਤੀ ਹੈ?
ਉਹ ਡਰਾਈਵਰ ਦੀ ਮਤਲਬ ਪੁੱਛਤੇ ਤੇ ਇਹੋ ਉਹਨਾਂ ਨੇ ਦੱਸਿਆ ਕਿ ਮੈਂ ਇਹਨਾਂ ਨੂੰ ਹਾਰਨ ਮਾਰਿਆ, ਹਾਰਨ ਮਾਰ ਕੇ ਤੇ ਮੇਰੇ ਉਲਟਾ ਗਲ ਪੈ ਗਏ ਆ ਤੇ ਮੈਂ ਤਾਂ ਕੋਈ ਮਾੜਾ ਚੰਗਾ ਇਹਨਾਂ ਨੂੰ ਬੋਲਿਆ ਨਹੀਂ ਗਾ।
ਹੂੰ ਹੂੰ ਹੂੰ
ਤੇ ਇਹਨਾਂ ਦੀ ਹੁਣ ਤਫਤੀਸ਼ ਚੱਲ ਰਹੀ ਆ ਤੇ ਬਾਕੀ ਬੰਦਿਆਂ ਦੇ ਵੀ ਜਿਹੜੀ ਆ ਲੱਭਣ ਦੀ ਭਾਲ ਕਰ ਰਹੇ ਆ ਇਹਨਾਂ ਨੂੰ। ਤੇ ਜਲਦ ਹਾਂਜੀ,
ਕਿੰਨੇ ਜਣੇ ਫੜਿਆ ਗਿਆ ਜੀ ਹੁਣ ਤੱਕ? ਹੁਣ ਤੱਕ ਕਿੰਨੇ ਜਣਿਆਂ ਨੂੰ ਫੜਿਆ ਗਿਆ ਜੀ?
ਇੱਕ ਜਣੇ ਨੂੰ ਫੜ ਲਿਆ ਗਿਆ ਵਾ, ਬਾਕੀਆਂ ਦੀ ਅਸੀਂ ਤਫਤੀਸ਼ ਕਰ ਰਹੇ ਹਾਂ।
ਠੀਕ।